ਇਹ ਕੋਈ ਨਹੀਂ ਆਦੀ ਹੈ ਕਿੱਦਾਂ ਆਉਂਦੇ ਮੈਂ ਤੁਹਾਨੂੰ ਨਹੀਂ ਦਿਤੀ ਹਾਂ ਹਾਂ ਕੋਈ ਨਾ ਕੋਈ ਦੇਖੋ ਜੀ ਅੱਜ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਇੱਕ ਕਾਰਡਨਲ ਸਰਕੋ ਪ੍ਰੈਸ਼ਨ ਜਿਹੜਾ ਹੈਗਾ ਉਹ ਚਲਾਇਆ ਗਿਆ ਹੈ ਜਿਹੜੇ ਵੀ ਪਬਲਿਕ ਪਲੇਸਿਸ ਹੈਗੇ ਜਿੱਥੇ ਪਬਲਿਕ ਫੀਡਬੈਕ ਆਇਆ ਹੈਗਾ ਰਿਗਾਰਡਿੰਗ ਐਂਜੰਸ਼ਨ ਤੋਂ ਅਸੀਂ ਉਹਨੂੰ ਸਪੈਸ਼ਲੀ ਚੈੱਕ ਕਰਾ ਰਹੇ ਹਾਂ ਅ ਇਸ ਕਰਕੇ ਜਿਹੜਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚਾਹਵੂ ਸਬ ਡਿਵੀਜ਼ਨਾਂ ਦੇ ਵਿੱਚ ਜਿਹੜੇ ਸੜੇ ਹਲਕੇ ਜਿਹੜੇ ਡੀਐਸਪੀ ਹੈਗੇ ਐਸਚਓ ਜਗੇ ਉਹਨਾਂ ਦੇ ਨਾਲ ਹੀ ਐਸਪੀ ਸਾਹਿਬਾਨ ਹੈਗੇ ਐਂਡ ਸਪੈਸ਼ਲੀ ਜਿਹੜਾ ਹੈਗਾ ਮੇਰੇ ਗੱਲੋਂ ਦੀ ਸ਼ੂਪਰ ਡਿਵੀਜ਼ਨ ਜਿਹੜੀ ਕੀਤੀ ਗਈ ਹੈ ਅਸੀਂ ਸਾਡੇ ਵੱਖ-ਵੱਖ ਟੀਮਾਂ ਜਿਹੜੀ ਹੈਗੀ ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਲੱਗੀ ਹੋਈ ਹੈ ਜਿਹਦੇ 'ਚ ਅਸੀਂ ਕਾਫੀ ਬੰਦੇ ਜਿਹੜੇ ਹੈਗੇ ਰੌਂਡਪੀ ਕੀਤੇ ਹੈਗੇ ਨਾ ਉਹਦੇ 'ਚ ਅਸੀਂ ਲੀਗਲ ਕਾਰਵਾਈ ਜਿਹੜੀ ਹੈਗੀ ਕਰ ਰਹੇ ਹਾਂ ਸਰ ਜੀ ਸਰ ਨੂੰ ਤਾਂ ਕਿਨੇ ਟੀਮ ਐਡਿਸ਼ਨ ਕਹਿੰਦੇ ਦੇਖੋ ਇਹਦੇ 'ਚ ਟੋਟਲ ਚਿਲਾਗ ਉਦਾਸੋ ਦੇ ਵਿੱਚ 10 ਟੀਮਾਂ ਆਜਾਣਾ ਹੋਣੀ ਤੇ ਕਿਤੇ ਕਿਤੇ ਚੱਗੀ ਨਹੀਂ ਜ਼ਿਆਦਾ ਚੱਲਦੇ ਦੇਖੋ ਸਾਰੇ ਹੀ ਹੈ ਦੇਖੋ ਦਿਨਾਨਗਰ ਦੇ ਵਿੱਚ ਵੀ ਹੈਗਾ ਉਦਾਸੋ ਸ਼ਹਿਰ ਦੇ ਕਲਾ ਨੋ ਥਾਰੀਵਾਲ ਆਪਣਾ ਦਰਾੰਗੜਾ ਅੰਦਰ ਬੈਰਾਮ ਸਾਰੇ ਗੜੇ ਹੈਗੇ ਮੇਨਟੇਨ ਲੇਸ਼ੇ ਗਏ ਜਿੱਥੇ ਪਬਲਿਕ ਫੀਡਬੈਕ ਆਇਆ ਜਿੱਥੇ ਸ਼ਿਕਾਇਤ ਆਈ ਉਹ ਉੱਥੇ ਇਸ ਤਰ੍ਹਾਂ ਨਾਲ ਜਿਹੜਾ ਹੈਗਾ ਉਹ ਕਰਾ ਦੇ ਸਾਡੇ ਵੱਲੋਂ ਵੀ ਅੱਗੇ ਵੀ ਜਿਹੜਾ ਨੋ ਜੀ ਤਾਂ ਵੀ ਪਤਾ ਹੈਗਾ ਕਿ ਸਾਡੇ ਵੱਲੋਂ ਦੋ ਦਿਨ ਪਹਿਲਾਂ ਵੀ ਜਿਹੜਾ ਹੈਗਾ ਇਸ ਮੌਲਾ ਇਸਲਾਮਾਬਾਦ ਦੇ ਵਿੱਚ ਵੀ ਜਿਹੜਾ ਹੈਗਾ ਐਕਸ਼ਨ ਕੀਤਾ ਗਿਆ ਸੀ। ਤੋਂ ਲਗਾਤਾਰ ਜਿਹੜੀ ਹੈਗੀ ਬੋੜਾ ਤੋਂ ਪੁਲਿਸ ਮੈਨੇ ਇੱਕ ਡੀਜੀ ਸਾਹ ਦੇ ਫੈਡਰੇਸ਼ਨ ਹੈ ਤੇ ਜਿਹੜਾ ਅ ਡੀਆਈਜੀ ਬਾਰਡਰ ਹੈ ਤੇ ਨਿਗਰਾਨੀ ਹੈ ਤੇ ਜਿਹੜਾ ਹੈ ਨਾ ਅ ਅਸੀਂ ਲਗਾਤਾਰ ਜਿਹੜਾ ਹੈਗਾ ਅ ਕ੍ਰੈਕਡਾਊਨ ਅਸੀਂ ਜਿਹੜੇ ਕਰ ਰਹੇ ਹੈਗੇ ਇਹਦੇ ਨਾਲ ਹੀ ਜਿਹੜੀ ਹੈਗੀ ਸਾਡੇ ਵੱਲੋਂ ਡੀ ਐਡਿਕਸ਼ਨ ਦੀ ਪੰਜਾਬ ਸਰਕਾਰ ਦੀ ਜਿਹੜੀ ਕੰਡੀਸ਼ਨ ਮਤਾਬਕ ਜਿਹੜਾ ਹੈਗਾ ਅਸੀਂ ਲੋਕਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਪਹੁੰਚਾ ਰਹੇ ਹਾਂ ਔਰ ਇਹਦਾ ਰਜਿਸਟ੍ਰੇਸ਼ਨ ਵਤੋ ਰਜਿਸਟ੍ਰੇਸ਼ਨ ਜਿਹੜਾ ਹੋਰ ਸੰਟੇ ਕੁਆ ਗਿਆ ਕਿ ਪੰਜਾਬ ਗਵਰਨਮੈਂਟ ਦੀ ਜਿਹੜੀ ਨਸ਼ਾ ਬਾਰੇ ਜਿਹੜੀ ਜਿਹੜੀ ਮੋਨੀਮ ਉਹਨੂੰ ਉਹਨੂੰ ਬੜੇ ਬੜੇ ਪੱਧਰ ਤੇ ਅਸੀਂ ਜਿਹੜਾ ਹੈਗਾ ਇੱਕ ਇੱਕ ਜਨ ਅੰਦੋਲਨ ਹੈ ਉਹ ਬਣਾਈ ਦੇਖੋ ਉਹ ਉਹ ਸਾਡੀ ਸਾਡੀ ਜਿਹੜੀ ਸਾਡੀ ਨਿਕਲ ਪ੍ਰੋਸੈਸ ਜਿਹੜੇ ਹੈਗੇ ਇਹ ਪ੍ਰੋਸੈਸ ਹੈਗੇ ਉਹ ਅਸੀਂ ਤੁਹਾਨੂੰ ਜਿਹੜਾ ਹੈਗਾ ਵਨ ਸਟੇਜ ਤੋਂ ਕੰਪਲੀਟ ਕਰਾਇਆ